ਹਾਂਜੀ ਦੋਸਤੋ, ਕੀ ਹਾਲ ਚਾਲ ਜੀ ਸਾਰਿਆਂ ਦਾ? ਅੱਜ ਛੇ ਸਤੰਬਰ ਦਿਨ ਸ਼ਨੀਵਾਰ ਵੀਹ ਸੌ ਪੱਚੀ ਤੇ ਸਮਾਂ ਹੈਗਾ ਜੀ ਬਾਰਾਂ ਵੱਜ ਕੇ ਅਠਾਰਾਂ ਮਿੰਟਾਂ ਦਾ ਦੁਪਹਿਰ ਦਾ, ਤੇ ਆਪਾਂ ਖੜ੍ਹੇ ਹਾਂ ਜੀ ਇਸ ਵਕਤ ਘੱਗਰ ਦਰਿਆ ਖਨੌਰੀ ਦੇ ਉੱਤੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੀ। ਤੁਸੀਂ ਵੇਖ ਸਕਦੇ ਹੋ ਜੀ ਅੱਜ ਦੀ ਘੱਗਰ ਦੀ ਤਾਜ਼ਾ ਅਪਡੇਟ। ਘੱਗਰ ਦਰਿਆ ਵਿੱਚ ਪਾਣੀ ਪਹਿਲਾਂ ਨਾਲੋਂ ਵਧਿਆ ਹੋਇਆ ਤੇ ਇੱਕ ਤੁਸੀਂ ਵੇਖ ਸਕਦੇ ਹੋ ਜੀ ਵਿੱਚ ਬੂਟੀ ਘੱਗਰ ਦੇ ਪਾਣੀ 'ਚ ਬਹੁਤ ਜ਼ਿਆਦਾ ਆ ਰਹੀ ਹੈ ਜੀ। ਕੱਲ੍ਹ ਦੀ ਬੂਟੀ ਬਹੁਤ ਜ਼ਿਆਦਾ ਆ ਰਹੀ ਹੈ, ਜੋ ਡਾਫ ਲੱਗਣ ਦਾ ਖਤਰਾ ਰਹਿੰਦਾ ਜੀ, ਇਸ ਕਰਕੇ ਬੂਟੀ ਨਾਲ ਦੀ ਨਾਲ ਕੱਢੀ ਵੀ ਜਾ ਰਹੀ ਹੈ। ਆ ਦੂਜੇ ਪਾਸਿਓਂ ਵੇਖੋ ਜੀ, ਜਿੱਥੋਂ ਘੱਗਰ ਭਾਖੜਾ ਦੇ ਥੱਲੋਂ ਦੀ ਲੰਘਦਾ ਜੀ, ਬੂਟੀ ਬਹੁਤ ਜ਼ਿਆਦਾ ਫਸੀ ਹੈ। ਤੇ ਘੱਗਰ 'ਚ ਪਾਣੀ ਵੀ ਪਹਿਲਾਂ ਨਾਲੋਂ ਵਧਿਆ ਜੀ। ਜੇਸੀਬੀਆਂ ਨਾਲ ਦੀ ਨਾਲ ਚੱਲੀ ਜਾਂਦੀਆਂ ਨੇ ਤੇ ਬੂਟੀ ਕੱਢੀ ਜਾਂਦੀਆਂ ਨੇ, ਤਾਂ ਜੋ ਡਾਫ ਜ਼ਿਆਦਾ ਨਾ ਲੱਗੇ, ਪਾਣੀ ਨਾਲ ਦੀ ਨਾਲ ਅੱਗੇ ਨਿਕਲਦਾ ਰਹੇ। ਸਾਹਮਣੇ ਉਹ ਖਤਰੇ ਦਾ ਨਿਸ਼ਾਨ ਦਿਸਦਾ ਪਿਆ ਜੀ, ਪਾਣੀ ਪਹਿਲਾਂ ਨਾਲੋਂ ਵਧਿਆ ਹੋਇਆ। ਤੇ ਆਜੋ ਚੱਲਦੇ ਹਾਂ ਜੀ ਦੂਜੇ ਪਾਸੇ। ਪੰਜ ਛੇ ਟਰੈਕਟਰ ਤੇ ਦੋ ਜੇਸੀਬੀ ਲੱਗੀਆਂ ਹੋਈਆਂ, ਜੋ ਨਾਲ ਦੀ ਨਾਲ ਬੂਟੀ ਨੂੰ ਕੱਢ ਕੇ ਬੂਟੀ ਨੂੰ ਸ਼ਹਿਰ ਤੋਂ ਬਾਹਰ ਜਾ ਕੇ ਸੜਕ ਦੇ ਕਿਨਾਰੇ ਤੇ ਸੁੱਟ ਕੇ ਆਉਂਦੇ ਹਨ। ਵੇਖ ਸਕਦੇ ਹੋ ਤੁਸੀਂ, ਬੂਟੀ ਬਹੁਤ ਜ਼ਿਆਦਾ ਹੈ, ਟਰਾਲੀਆਂ ਭਰ ਭਰ ਕੇ ਜਾ ਰਹੀਆਂ ਨੇ ਜੀ। ਕਿੱਥੋਂ ਤੱਕ ਬੂਟੀ ਪਹੁੰਚੀ ਪਈ ਆ, ਹਜੇ ਤਾਂ ਨਾਲ ਦੀ ਨਾਲ ਕੱਢੀ ਜਾਂਦੇ ਨੇ, ਨਹੀਂ ਤਾਂ ਕਾਫੀ ਦੂਰ ਤੱਕ ਚਲੀ ਜਾਂਦੀ ਹੈ ਜੀ ਬੂਟੀ। ਜੇ ਨਾਲ ਦੀ ਨਾਲ ਪੁਲ ਨਾ ਸਾਫ਼ ਹੋਵੇ ਤਾਂ ਪਾਣੀ ਦੀ ਡਾਫ ਲੱਗਦੀ ਹੈ ਜੀ, ਜਿਸ ਕਰਕੇ ਘੱਗਰ ਟੁੱਟਣ ਦਾ ਖਤਰਾ ਹੁੰਦਾ ਜੀ। ਤੇ ਆਹ ਤੁਸੀਂ ਨਿਸ਼ਾਨ ਚੈੱਕ ਕਰ ਸਕਦੇ ਹੋ ਜੀ, ਸੱਤ ਸੌ ਤਰਵੰਜਾ ਤੇ ਨਿਸ਼ਾਨ ਹੈ ਜੀ। ਤੇ ਪਾਣੀ ਇਸ ਟਾਈਮ ਚੱਲਦਾ ਪਿਆ ਜੀ ਸੱਤ ਸੌ ਸਾਢੇ ਪੰਜਾਹ ਤੇ। ਇਹ ਬਾਰਾਂ ਵੱਜ ਕੇ ਅਠਾਰਾਂ ਮਿੰਟ ਦੀ ਵੀਡੀਓ ਹੈ ਜੀ ਦੁਪਹਿਰ ਦੀ। ਪਹਿਲਾਂ ਨਾਲੋਂ ਪਾਣੀ ਵਧਿਆ ਹੋਇਆ ਜੀ। ਪਰਸੋਂ ਜਦੋਂ ਆਪਾਂ ਵੀਡੀਓ ਪਾਈ ਸੀ ਤਾਂ ਪਾਣੀ ਘੱਟ ਸੀ। ਕੱਲ੍ਹ ਵੀ ਪਾਣੀ ਇੰਚ ਡੇਢ ਵਧਿਆ ਸੀਗਾ, ਪਰ ਕੱਲ੍ਹ ਆਪਾਂ ਵੀਡੀਓ ਨਹੀਂ ਪਾਈ, ਅੱਜ ਵੀਡੀਓ ਪਾ ਰਹੇ ਹਾਂ ਜੀ। ਅੱਜ ਪਾਣੀ ਵਧਿਆ ਹੋਇਆ ਜੀ ਪਹਿਲਾਂ ਨਾਲੋਂ, ਲਗਭਗ ਦੋ ਫੁੱਟ ਪਾਣੀ ਵੱਧ ਚੁੱਕਿਆ ਜੀ ਦੋ ਦਿਨਾਂ 'ਚ। ਵੇਖ ਸਕਦੇ ਹੋ ਤੁਸੀਂ।
ਬੂਟੀ ਬਹੁਤ ਜ਼ਿਆਦਾ ਜੀ ਜਿਹੜੀ ਵਿੱਚ ਫਸ ਜਾਂਦੀ ਹੈ, ਬਹੁਤ ਮੁਸ਼ਕਿਲ ਨਾਲ ਨਿਕਲਦੀ ਹੈ ਜੀ, ਜੋ ਪੁਲ ਦੇ ਅੰਦਰ ਤੱਕ ਚਲੀ ਜਾਂਦੀ ਹੈ। ਵੱਡੀਆਂ ਜੇਸੀਬੀ ਲੱਗੀਆਂ ਹੋਈਆਂ ਜੀ, ਜੋ ਨਾਲ ਦੀ ਨਾਲ ਇਹਨੂੰ ਕੱਢੀ ਜਾ ਰਹੀਆਂ ਜੀ। ਅਤੇ ਇੱਧਰ ਭਾਖੜਾ ਨਹਿਰ ਦਾ ਪਾਣੀ ਪਰਸੋਂ ਗੰਗਲਿਆ ਸੀਗਾ ਅਤੇ ਹੁਣ ਪਹਿਲਾਂ ਨਾਲੋਂ ਸਾਫ਼ ਹੋਣਾ ਸ਼ੁਰੂ ਹੋ ਗਿਆ, ਨੀਲੇਪਣ 'ਚ ਆ ਗਿਆ ਜੀ ਪਾਣੀ। ਪਹਿਲਾਂ ਦਰਿਆ ਵਾਂਗੂ ਰੇਤਲਾ ਪਾਣੀ ਸੀ ਪਰਸੋਂ, ਪਹਿਲਾਂ ਨੀਲਾ ਚੱਲਦਾ ਸੀਗਾ, ਪਰਸੋਂ ਰੇਤਲਾ ਜਿਹਾ ਹੋ ਗਿਆ ਸੀਗਾ, ਧੁੰਦਲਾ ਜਿਹਾ। ਅਤੇ ਅੱਜ ਪੂਰਾ ਸਾਫ਼ ਤਾਂ ਨਹੀਂ ਹੋਇਆ, ਪਰ ਸਾਫ਼ ਹੋਣਾ ਸ਼ੁਰੂ ਹੋ ਗਿਆ ਪਾਣੀ।